ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਹੁਣ ਝੋਨੇ ਦੀ ਵਾਢੀ ਚੱਲ ਰਹੀ ਤੇ ਕਿਸਾਨ ਜਿਹੜਾ ਆਪਣਾ ਝੋਨਾ ਵਢਾ ਰਹੇ ਨੇ, ਤੇ ਉਹਦੇ ਨਾਲ ਹੀ ਕੁਝ ਕਿਸਾਨ ਵੀਰ ਮੰਡੀਆਂ ਝੋਨਾ ਸੁੱਟ ਰਹੇ ਤੇ ਕੁਝ ਕਿਸਾਨ ਜਿਹੜਾ ਫਰਸ਼ੀ ਕੰਡਾ ਵੀ ਕਰਵਾ ਰਹੇ ਨੇ। ਤੇ ਲਗਭਗ ਹਰ ਇੱਕ ਕਿਸਾਨ ਵੀ ਚਾਹੁੰਦਾ ਕਿ ਮੇਰਾ ਫਰਸ਼ੀ ਕੰਡਾ ਹੋ ਜੇ, ਪਰ ਜਿਹੜਾ ਸਹੀ ਕਾਟ 'ਤੇ ਹੋ ਜੇ। ਤਾਂ ਉਸੇ 'ਤੇ ਅੱਜ ਆਪਾਂ ਗੱਲਬਾਤ ਕਰਨੀ ਤਾਂ ਕਿ ਤੁਸੀਂ ਸਹੀ ਜਾਣਕਾਰੀ ਨਾਲ ਸਹੀ ਕਾਟ ਦੇ ਕੇ ਜਿਹੜਾ ਫਰਸ਼ੀ ਕੰਡਾ ਕਰਵਾ ਸਕੋ ਜੇਕਰ ਤੁਸੀਂ ਕਰਵਾਉਣਾ। ਤਾਂ ਜਿਹੜੇ ਜਿਹੜੇ ਕਿਸਾਨਾਂ ਨੇ ਫਰਸ਼ੀ ਕੰਡਾ ਕਰਵਾਉਣਾ, ਉਹ ਵੀਡੀਓ ਦੇਖ ਸਕਦੇ ਆ ਵੀ ਤੁਹਾਨੂੰ ਕਿੰਨੇ ਮੋਚਰ ਤੱਕ ਕਿੰਨੀ ਘਾਟ ਦੇਣੀ ਚਾਹੀਦੀ, ਹੋਰ ਕਿਹੜੀ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਜਿਹੜਾ ਫਰਸ਼ੀ ਕੰਡਾ ਕਰਵਾਉਣਾ ਦੇ ਵਿੱਚ ਆਪਾਂ ਨੂੰ ਤੋਲ 'ਚ ਫਾਇਦਾ ਰਹਿੰਦਾ ਜਾਂ ਫਰਸ਼ੀ ਕੰਡੇ 'ਚ, ਉਹਦੇ ਆਪਾਂ ਗੱਲਬਾਤ ਕਰਦੇ ਹਾਂ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਕਿਸਾਨ ਭਰਾ, ਵੈਸੇ ਇਸ ਵਾਰ ਜਿਹੜਾ ਝੋਨੇ ਦੀ ਥੋੜ੍ਹੀ ਜਿਹੀ ਖਿੱਚ ਜ਼ਿਆਦਾ, ਤਾਂ ਜਿਹੜੇ ਆੜ੍ਹਤੀਏ 18, 18.5, 19 ਮੋਚਰ ਤੱਕ ਜਿਹੜਾ ਆਰਾਮ ਦੇ ਨਾਲ ਝੋਨਾ ਬਿਨਾਂ ਕਿਸੇ ਕਾਟ ਤੋਂ ਤੋਲ ਰਹੇ ਨੇ। ਹੋ ਸਕਦਾ ਕਈ ਆੜ੍ਹਤੀ ਇੱਦਾਂ ਦੇ ਹੋਣ ਜਿਹੜਾ ਕਿਸਾਨ ਵੀਰਾਂ ਨੂੰ ਜਿਹੜਾ ਠੱਗੀ ਮਾਰ ਰਹੇ ਹੋਣ ਜਾਂ ਕਾਟ ਲੈ ਰਹੇ ਹੋਣ 18, 19 ਤੱਕ, ਪਰ ਆਪਣਾ ਵੀ ਕਿਸਾਨ ਭਰਾ ਜਿਹੜਾ 18, 18.5 ਮੋਚਰ ਤੱਕ ਜਿਹੜਾ ਝੋਨਾ ਤੁਲਿਆ, ਆਪਾਂ ਪਿੱਛੇ ਜਿਹੜੇ ਵੀਡੀਓ 'ਚ ਤੁਹਾਨੂੰ ਦੱਸਿਆ ਵੀ ਹੈਗਾ। ਤਾਂ ਜੇਕਰ ਤਾਂ ਤੁਹਾਡਾ ਤੁਸੀਂ ਫਰਸ਼ੀ ਕੰਡਾ ਕਰਵਾਉਣਾ ਜਾਂ ਤੋਲ ਦੇ ਵਿੱਚ ਤੁਹਾਨੂੰ ਦਿੱਕਤ ਆ ਰਹੀ, ਸਮਝ ਨਹੀਂ ਆ ਰਹੀ ਵੀ ਕੀ ਕਰਵਾਈਏ, ਕੰਡਾ ਕਰਵਾ ਲਈਏ ਜਾਂ ਫਰਸ਼ੀ ਕਰਵਾ ਲਈਏ ਜਾਂ ਫਿਰ ਮੰਡੀ 'ਚ ਤੋਲ ਕਰਵਾ ਲਈਏ, ਤਾਂ ਉਹਦਾ ਸਭ ਤੋਂ ਵਧੀਆ ਤਰੀਕਾ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨ ਭਰਾ, ਜਦੋਂ ਵੀ ਤੁਸੀਂ ਝੋਨਾ ਵਢਾਉਣ ਬਾਰੇ ਸੋਚਣਾ, ਕਿਉਂਕਿ ਬਹੁਤੇ ਕਿਸਾਨ ਵੀਰਾਂ ਨੂੰ ਇਹ ਨਹੀਂ ਸਮਝ ਲੱਗ ਰਹੀ ਹੁੰਦੀ ਵੀ ਸਾਡਾ ਝੋਨਾ ਪੱਕ ਗਿਆ ਜਾਂ ਨਹੀਂ ਪੱਕ ਗਿਆ। ਇਸੇ ਚੱਕਰ ਦੇ ਵਿੱਚ ਜਦੋਂ ਉਹ ਕਈ ਬਹੁਤੇ ਤਾਂ ਕਿਸਾਨ ਵੀਰ ਲੇਟ ਹੋ ਜਾਂਦੇ ਅਤੇ ਝੋਨਾ ਜਿਹੜਾ ਜ਼ਿਆਦਾ ਸੁਕਾ ਲੈਂਦੇ ਆ, ਜਿਹਦੇ ਕਾਰਨ ਮੰਡੀ 'ਚ ਬਾਅਦ 'ਚ ਲੈ ਕੇ ਜਾਂਦੇ ਅਤੇ ਮੋਚਰ ਉਹਨਾਂ ਦਾ ਆਉਂਦਾ 13 ਜਾਂ 14 ਆ ਜਾਂਦਾ। ਫਿਰ ਜੇਕਰ ਤੁਹਾਡੇ ਝੋਨੇ ਦਾ 13 ਜਾਂ 14 ਮੋਚਰ ਆਇਆ, ਤਾਂ ਸਮਝ ਲਓ ਕਿ ਤੁਹਾਡਾ 3 ਤੋਂ 4 ਕੁਇੰਟਲ ਝਾੜ ਜਿਹੜਾ ਤੁਸੀਂ ਝੋਨਾ ਸੁਕਾ ਲਿਆ, ਉਹ ਤੁਹਾਡਾ ਘੱਟ ਗਿਆ। ਇਹ ਚੀਜ਼ ਦਾ ਧਿਆਨ ਰੱਖਣਾ। ਇਹਨੂੰ ਇਸ ਤੋਂ ਬਚਣ ਵਾਸਤੇ ਕਿਸਾਨ ਭਰਾਓ, ਕਿੱਲੇ ਦੇ ਵਿੱਚ ਘਰੋਂ ਤੁਸੀਂ 10 ਤੋਂ 15 ਬੂਟੇ ਵੱਢ ਲਓ, ਉਹਨੂੰ ਝਾੜ ਕੇ ਅਤੇ ਮੌਕੇ 'ਤੇ ਉਸੇ ਟਾਈਮ ਜਿਹੜਾ ਜਾ ਕੇ ਸ਼ਹਿਰ ਲਿਜਾ ਕੇ, ਪਿੰਡ ਜਿੱਥੇ ਵੀ ਤੁਹਾਡੀ ਮੰਡੀ ਆ ਉੱਥੇ ਲਿਜਾ ਕੇ ਤਾਂ ਤੁਸੀਂ ਜੋ ਮੋਚਰ ਚੈੱਕ ਕਰਵਾਓ। ਇੱਕ ਤਾਂ ਤੁਹਾਨੂੰ ਮੋਚਰ ਦਾ ਪਤਾ ਲੱਗੂ ਕਿੰਨਾ ਆਇਆ ਅਤੇ ਦੂਜੇ ਨੰਬਰ ਤੁਹਾਨੂੰ ਇਹ ਪਤਾ ਲੱਗ ਜੂ ਸਾਡਾ ਝੋਨਾ ਵਢਾਉਣ ਦੇ ਯੋਗ ਹੋ ਗਿਆ ਜਾਂ ਨਹੀਂ ਹੋ ਗਿਆ। ਜੇਕਰ ਤਾਂ ਮੋਚਰ ਤੁਹਾਡਾ 18.5 ਜਾਂ 19 ਤੱਕ ਆਉਂਦਾ, ਤਾਂ ਉਹ ਝੋਨਾ ਤੁਹਾਡਾ ਵੱਢਣ ਯੋਗ ਆ, ਤੁਸੀਂ 1 ਜਾਂ 2 ਦਿਨਾਂ 'ਚ ਵੱਢ ਸਕਦੇ ਜੇ। ਤਾਂ ਇਹਦੇ ਨਾਲ ਇਹ ਆਪਾਂ ਨੂੰ ਤਿੰਨ ਚੀਜ਼ਾਂ ਦਾ ਫਾਇਦਾ, ਇੱਕ ਤਾਂ ਆਪਾਂ ਨੂੰ ਮੋਚਰ ਦਾ ਪਤਾ ਲੱਗਦਾ, ਦੂਜੇ ਨੰਬਰ 'ਤੇ ਆਪਾਂ ਨੂੰ ਝੋਨਾ ਵੱਢਣ ਦਾ ਪਤਾ ਲੱਗ ਜਾਂਦਾ ਵੀ ਇਹ ਸਹੀ ਆਪਣਾ ਝੋਨਾ ਸਹੀ ਸਮੇਂ 'ਤੇ ਆ ਚੁੱਕਾ, ਵੱਢ ਸਕਦੇ ਹਾਂ। ਅਤੇ ਤੀਜੇ ਨੰਬਰ 'ਤੇ ਜਿਹੜਾ ਤੁਹਾਡਾ ਝੋਨਾ ਜ਼ਿਆਦਾ ਸੁੱਕ ਜਾਣਾ, ਉਹ ਤੋਂ ਤੁਹਾਡਾ ਜਿਹੜਾ ਬਚਾਅ ਰਹੂਗਾ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ। ਹੁਣ ਗੱਲ ਆ ਜਾਂਦੀ ਵੀ ਆਪਾਂ ਨੂੰ ਫਰਸ਼ੀ ਕੰਡਾ ਕਿਹੜੀ ਹਾਲਾਤਾਂ ਦੇ ਵਿੱਚ ਕਰਵਾਉਣਾ ਚਾਹੀਦਾ। ਜੇਕਰ ਤੁਹਾਨੂੰ ਕਿਸਾਨ ਭਰਾ ਪਹਿਲਾਂ ਤੁਸੀਂ ਜੇਕਰ ਤੁਹਾਨੂੰ ਲੱਗਦਾ ਵੀ ਮੰਡੀ 'ਚ ਰਸ਼ ਬਹੁਤ ਹੋ ਗਿਆ, ਪਹਿਲੀ ਗੱਲ ਤਾਂ ਇਹ ਨੋਟ ਕਰਨੀ ਵੀ ਜੇਕਰ ਤੁਹਾਨੂੰ ਲੱਗਦਾ 10 ਤੋਂ 8 ਤੋਂ 10 ਦਿਨ ਤੁਹਾਡੇ ਮੰਡੀ 'ਚ ਲੱਗ ਸਕਦੇ ਝੋਨਾ ਪਏ ਨੂੰ, ਤਾਂ ਫਿਰ ਵੀ ਆਪਾਂ ਨੂੰ ਫਰਸ਼ੀ ਕੰਡਾ ਕਰਵਾਉਣ 'ਚ ਫਾਇਦਾ। ਅੱਗੇ ਤਾਂ ਆਪਾਂ ਦੱਸਦੇ ਵੀ ਕਿੰਨੀ ਘਾਟ ਦੇਣੀ ਚਾਹੀਦੀ। ਦੂਜੇ ਨੰਬਰ 'ਤੇ ਤੁਸੀਂ ਨੋਟ ਕਰਨਾ ਵੀ ਤੁਹਾਡੇ ਝੋਨੇ ਦੇ ਵਿੱਚ ਟੋਟਾ ਕਿੰਨਾ, ਕਿਉਂਕਿ ਝੋਨੇ ਡਿੱਗੇ ਵੀ ਹੈਗੇ ਆ, ਖੜ੍ਹੇ ਵੀ ਹੈਗੇ, ਪਰ ਮਸ਼ੀਨਾਂ 'ਚ ਵੀ ਦਿੱਕਤ ਹੁੰਦੀ ਵੀ ਬਹੁਤੀਆਂ ਮਸ਼ੀਨਾਂ ਟੋਟਾ ਬਹੁਤ ਕਰਦੀਆਂ। ਜੇਕਰ ਤੁਹਾਡੇ ਝੋਨੇ ਟੋਟਾ ਬਹੁਤ ਆ, ਕਿਉਂਕਿ ਜੇਕਰ ਮਸ਼ੀਨ ਆਪਾਂ ਉਹਨੂੰ ਬਾਸਕਟਾਂ ਨੂੰ ਨਹੀਂ ਕਟਵਾਉਂਦੇ, ਤਾਂ ਉਹ ਕੀ ਹੁੰਦਾ ਕਿ ਪਿੱਛੇ ਜਿਹੜੀ ਰੀਲ ਦੇ ਵਿੱਚੋਂ ਨਾ ਮੁੰਜਰਾਂ ਦੇ ਵਿੱਚ ਦਾਣੇ ਛੱਡਦੀ ਮਸ਼ੀਨ, ਤੇ ਉਹਨੂੰ ਆਪਾਂ ਮੁੰਜਰਾਂ 'ਚ ਜੋ ਕਢਾਉਣ ਦੇ ਮਾਰੇ ਉਹਨੂੰ ਟਾਈਟ ਕਰਦੇ ਆ, ਤਾਂ ਉਹ ਜਿਹੜਾ ਫਿਰ ਆਪਣੀ ਜਿਹੜੀਆਂ ਮਸ਼ੀਨਾਂ ਉਹ ਟੋਟਾ ਕਰਦੀਆਂ, ਤਾਂ ਇਹ ਆਪਾਂ ਨੂੰ ਦਿੱਕਤ ਆਉਂਦੀ ਆ। ਤਾਂ ਜੇਕਰ ਤਾਂ ਤੁਹਾਨੂੰ ਲੱਗਦਾ ਵੀ ਤੁਹਾਡੇ ਝੋਨੇ 'ਚ ਟੋਟਾ ਜ਼ਿਆਦਾ, ਚੌਲ ਜ਼ਿਆਦਾ ਬਣਿਆ, ਤਾਂ ਉੱਥੇ ਵੀ ਆਪਾਂ ਨੂੰ ਜਿਹੜਾ ਫਰਸੀ ਕੰਡਾ ਕਰਵਾਉਣ 'ਚ ਫਾਇਦਾ, ਕਿਉਂਕਿ ਜਿਹੜਾ ਚੌਲ ਨਿਕਲ ਗਿਆ ਉਹਦੀ ਆਪਣੀ ਕੋਈ ਕੀਮਤ ਨਹੀਂ ਰਹਿ ਗਈ, ਕੋਈ 7-8 ਰੁਪਈਏ ਵੱਧ ਤੋਂ ਵੱਧ ਉਹ ਕਣੀ ਵਿਕਦੀ ਆ ਅਤੇ ਵਜਨ ਉਹਦਾ ਕਾਫੀ ਜ਼ਿਆਦਾ ਹੁੰਦਾ। ਜੇਕਰ ਇੱਕ ਤੋੜਾ ਤੁਹਾਡਾ ਕਣੀ ਦਾ ਨਿਕਲਿਆ ਤਾਂ ਸਮਝ ਲਓ ਕਿ 2-2.5 ਤੋੜੇ ਤੁਹਾਡੇ ਝੋਨੇ ਦੇ ਖਰਾਬ ਹੋ ਗਏ, ਕਿਉਂਕਿ ਉਹਦਾ ਵਜਨ ਕਾਫੀ ਜ਼ਿਆਦਾ ਹੁੰਦਾ। ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ। ਤੀਜੇ ਨੰਬਰ 'ਤੇ ਮੋਚਰ ਦੇਖ ਲਓ ਕਿੰਨਾ, ਜੇਕਰ ਤਾਂ 18 ਤੋਂ ਪਲੱਸ ਆ ਰਿਹਾ ਜਾਂ 19-20 ਆ ਰਿਹਾ, ਤਾਂ ਫਿਰ ਜੇਕਰ ਇਹ ਤਿੰਨੇ ਚੀਜ਼ਾਂ ਰਲ ਰਹੀਆਂ ਤਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਦੇਖ ਕੇ ਕੈਲਕੂਲੇਸ਼ਨ ਕਰਕੇ ਅਤੇ ਤੁਸੀਂ ਜਿਹੜਾ ਤੋਲ ਕਰਵਾਉਣਾ ਜਾਂ ਫਰਸੀ ਕੰਡਾ ਕਰਵਾਉਣਾ, ਉਹ ਤੁਸੀਂ ਡਿਸੀਜਨ ਲੈ ਸਕਦੇ ਜੀ। ਪਰ ਜੇਕਰ ਤੁਸੀਂ ਇਕੱਲਾ ਮੋਚਰ ਨੂੰ ਚੈੱਕ ਕਰਨਾ ਕਿ ਕਿੰਨੇ ਮੋਚਰ 'ਤੇ ਆਪਾਂ ਕਿੰਨੀ ਘਾਟ ਦੇ ਸਕਦੇ ਹਾਂ, ਇਸ ਚੀਜ਼ ਨੂੰ ਸਮਝਣਾ, ਤਾਂ ਕਿਸਾਨ ਭਰਾਓ ਜੇਕਰ ਵੈਸੇ 18 ਤੱਕ ਤਾਂ ਆਰਾਮ ਨਾਲ ਝੋਨਾ ਮੰਡੀਆਂ 'ਚ ਤੋਲ ਹੀ ਰਿਹਾ। ਜੇਕਰ ਤੁਹਾਨੂੰ ਲੱਗਦਾ ਵੀ 19 ਮੋਚਰ ਆ ਰਿਹਾ ਤਾਂ 1 ਕਿਲੋ ਕਾਟ ਦੇ ਦਿਓ, ਜੇਕਰ 20 ਆ ਰਿਹਾ ਤਾਂ 2 ਕਿਲੋ, ਜੇਕਰ 21 ਆ ਰਿਹਾ ਜਾਂ 22 ਆ ਰਿਹਾ। ਵੈਸੇ 21-22 ਤੱਕ ਜਿਹੜਾ ਕਿਸਾਨ ਭਰਾਓ 4 ਕਿਲੋ ਆਮ ਹੀ ਕਾਟ ਚੱਲ ਰਹੀ ਹੈ ਝੋਨੇ ਦੀ, ਕਈ ਏਰੀਏ ਦੇ ਵਿੱਚ 4 ਕਿਲੋ ਕਾਟ ਚੱਲ ਰਹੀ ਆ। ਜੇਕਰ ਤੁਹਾਨੂੰ ਲੱਗਦਾ ਵੀ 20 ਜਾਂ 21 ਆ ਰਿਹਾ ਤੁਹਾਡਾ ਅਤੇ ਕਣੀਆਂ ਵੀ ਤੁਹਾਡੇ ਟੋਟਾ ਵੀ ਬਹੁਤ ਆ, ਤਾਂ ਫਿਰ ਤੁਹਾਨੂੰ ਜਿਹੜਾ ਫਰਸੀ ਕੰਡਾ ਕਰਵਾਉਣ 'ਚ ਫਾਇਦਾ। ਜੇਕਰ ਤੁਹਾਨੂੰ ਲੱਗਦਾ ਵੀ 8 ਤੋਂ 10 ਦਿਨ ਤੁਹਾਡਾ ਮੰਡੀ 'ਚ ਵੀ ਲੱਗ ਸਕਦੇ ਆ, ਕਿਉਂਕਿ ਕਈ ਵਾਰ ਰਸ਼ ਜ਼ਿਆਦਾ ਹੋ ਜਾਂਦਾ ਅਤੇ ਆਪਾਂ ਨੂੰ ਜ਼ਿਆਦਾ ਟਾਈਮ ਲੱਗਦਾ ਤਾਂ ਉਹ ਝੋਨਾ ਕਾਫੀ ਜ਼ਿਆਦਾ ਸੁੱਕਦਾ ਵੀ ਆ, ਅਤੇ ਫਿਰ ਤਾਂ ਆਪਾਂ ਨੂੰ ਫਰਸੀ ਕੰਡਾ ਕਰਵਾਉਣ ਦੇ ਵਿੱਚ ਹੀ ਫਾਇਦਾ ਅਤੇ ਫਰਸੀ ਕੰਡਾ ਕਰਵਾ ਲੈਣਾ ਚਾਹੀਦਾ। ਅਤੇ ਜੇਕਰ ਤੁਹਾਨੂੰ ਲੱਗਦਾ ਵੀ 1-2 ਦਿਨ 'ਚ ਤੁੱਲ ਜਾਣਾ, ਤੁਹਾਡਾ ਕੋਈ ਮੋਚਰ ਵੀ ਜ਼ਿਆਦਾ ਨਹੀਂ ਹੈਗਾ, ਇੱਕ ਅੱਧੇ ਦਿਨ 'ਚ ਤੁੱਲ ਜਾਣਾ, ਫਿਰ ਆਪਾਂ ਨੂੰ ਜਿਹੜਾ ਤੋਲ ਕਰਵਾ ਲੈਣਾ ਚਾਹੀਦਾ ਜੇਕਰ ਟੋਟਾ ਵਗੈਰਾ ਜ਼ਿਆਦਾ ਨਹੀਂ ਹੈਗਾ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਦੇਖ ਕੇ ਜਿਹੜਾ ਫਰਸੀ ਕੰਡਾ ਕਰਵਾ ਸਕਦੇ। ਹੋਰ ਕੋਈ ਜਾਣਕਾਰੀ ਚਾਹੀਦੀ ਤੁਸੀਂ ਕਮੈਂਟ ਕਰ ਲਓ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।